ਆਹ ਪਤੰਦਰ ਕਿੱਧਰ ਲਈ ਆਉਂਦੇ ਆ ਇਹਨੂੰ? ਇਹ ਤਾਂ ਯਾਰ ਚੀਜ਼ ਬਾਈ ਯਾਰ ਰਾਹ ਭੁੱਲ ਗਏ ਬੰਦੇ ਮੈਨੂੰ ਲੱਗਦਾ ਹੈ। ਦੱਸਣਾ ਪਊ ਇਹਨਾਂ ਨੂੰ ਪਤੰਦਰੋ, ਇਹ ਰਾਹ ਖੇਤਾਂ ਨੂੰ ਜਾਂਦਾ, ਟਿੱਬਿਆਂ ਨੂੰ ਜਾਂਦਾ, ਇੱਧਰ ਕਿਹੜੀਆਂ ਤੁਹਾਨੂੰ ਸਵਾਰੀਆਂ ਮਿਲਣਗੀਆਂ ਤੇ ਕਿਹੜਾ ਰਾਸ਼ਨ ਮਿਲੂਗਾ। ਉਹ ਬਾਈ ਕਿੱਧਰ ਰਾਹ ਭੁੱਲੇ ਫਿਰਦੇ ਤੁਸੀਂ?
ਪੱਠੇ ਲੈ ਕੇ ਆਉਣੇ ਬਾਈ ਯਾਰ।
ਪੱਠੇ ਲੈ ਕੇ ਆਉਣੇ ਬਾਈ।
ਪੱਠੇ?
ਹਾਂ ਬਾਈ।
ਹਾਂ।
ਮੈਂ ਤਾਂ ਕਿਤੇ ਰਾਹ ਭੁੱਲ ਗਏ ਬਾਈ ਤੁਸੀਂ ਯਾਰ।
ਨਹੀਂ ਨਹੀਂ
ਨਹੀਂ, ਰਾਹ ਨਹੀਂ ਬਾਈ।
ਇਹ ਪਤੰਦਰਾ ਸਵਾਰੀਆਂ ਢੋਣੇ ਆ, ਕੋਈ ਸਮਾਨ ਸੱਪਾ ਲੈ ਜਾਂਦੇ ਆ, ਕੋਈ ਸ਼ਹਿਰ 'ਚ ਕੰਮ ਕਰਦੇ ਆ ਇਹ ਚੀਜ਼ਾਂ।
ਬਈ, ਪੱਠੇ ਢੋਣ ਨੂੰ ਵੀ ਵਧੀਆ।
ਪੱਠੇ ਵਾਸਤੇ ਵੀ ਵਧੀਆ ਬਾਈ ਇਹ।
ਹੁਣ ਤੁਸੀਂ ਪੱਠਿਆਂ ਤੇ ਚਲਾਣੇ ਬਾਈ ਇਹ?
ਹਾਂ ਬਾਈ, ਪੱਠਿਆਂ ਤੇ ਚਲਾਣਾ।
ਮੁੜ ਕੇ ਸ਼ਹਿਰ ਵੀ ਲੈ ਕੇ ਜਾਣਾ ਹੈ?
ਹਾਂ, ਸ਼ਹਿਰ ਵੀ ਲੈ ਕੇ ਜਾਣਾ ਬਾਈ।
ਮੈਂ ਵੇਖਿਆ, ਮੈਂ ਕਿਹਾ ਇਹ ਚੀਜ਼ਾਂ ਸ਼ਹਿਰ 'ਚ ਫਿਰਦੀਆਂ ਹੁੰਦੀਆਂ, ਇਹ ਪਤੰਦਰ ਖੇਤਾਂ ਵਾਲਾ ਰਾਹ ਸਾਡਾ ਯਾਰ, ਇੱਧਰ ਕਿੱਧਰ ਚੜਾਈ ਟਿੱਬਿਆਂ 'ਚ ਫਿਰਦਾ ਤੂੰ?
ਨਹੀਂ ਬਾਈ, ਇਹ ਪੱਠਿਆਂ ਵਾਸਤੇ ਵੀ ਆ ਤੇ ਹੋਰ ਵੀ ਇਹਦੇ ਤੇ ਮੰਨ ਲਓ ਕੋਈ ਸਮਾਨ ਕੋਈ ਢੋ ਸਕਦਾ ਅਗਲਾ।
ਹੂੰ। ਯਾਰ ਵੇਖ ਲਾ ਹਨਾ ਕਿੱਥੋਂ ਤੋਂ ਕਿੱਥੇ ਕੰਮ ਹੋ ਗਿਆ।
ਹਾਂ ਬਾਈ, ਹਾਂ।
ਪਹਿਲਾਂ ਰਾਹਾਂ ਤੇ ਬਾਈ ਬਲਦ ਗੱਡੀਆਂ ਚੱਲਦੀਆਂ ਸੀ, ਹੈਂ।
ਹਾਂ ਬਾਈ, ਹਾਂ।
ਫਿਰ ਮੋਟਰਸਾਈਕਲ ਰੇਹੜੀਆਂ ਚੱਲਣ ਲੱਗ ਗਈਆਂ, ਫਿਰ ਬਲੈਰੋ ਕੈਂਪਰ ਚੱਲਣ ਲੱਗ ਗਈਆਂ, ਵਿੱਚੇ ਮਰੂਤੀਆਂ, ਵਿੱਚੇ ਤੁਸੀਂ ਆਹ ਦਵੱਲੀ ਫਿਰਦੇ ਆ, ਹੈਂ।
ਹਾਂ ਬਾਈ, ਹਾਂ। ਹਾਂ ਬਾਈ।
ਬਈ ਕਾਸੇ ਤੇ ਮਰਜ਼ੀ ਚ ਢੋਲਾ ਯਾਰ, ਪੱਠਿਆਂ ਦਾ ਕੀ ਆ।
ਆਹ ਤਾਂ ਯਾਰ ਨਵੀਂ ਚੀਜ਼ ਹੀ ਵੇਖੀ ਬਾਈ, ਪੱਠੇ ਇਹਦੇ ਤੇ ਲੈ ਕੇ ਆਉਂਦੇ ਯਾਰ, ਕਮਾਲ ਆ ਯਾਰ। ਨਾਲੇ ਲੈ ਵੀ ਵਾਧੂ ਆਉਂਦਾ ਹੋਊਗਾ, ਹੈਂ।
ਹਾਂ ਬਾਈ, ਹਾਂ।
ਦੋਵੇਂ ਜਾਣੇ ਗੱਡੀ ਭਰ ਕੇ ਠੋਕ ਕੇ ਭਰ ਲਿਆਉਂਗੇ, ਹੈਂ।
ਹਾਂ ਬਾਈ।
ਦੋ ਦੋ ਪਸ਼ੂ ਆ ਯਾਰ ਘਰੇ, ਦੋ ਦੋ ਥੱਬੇ ਮੁੱਕਦੇ ਨਹੀਂ, ਆ ਜਾਣਗੇ ਬਸ।
ਹੂੰ।
ਡੇਲੀ ਲੈਣੇ ਆ ਫਿਰ ਬਾਈ?
ਹਾਂ ਬਾਈ, ਡੇਲੀ।
ਦਿੱਲੀ।
ਉਦੋਂ ਬਾਅਦ ਫਿਰ ਕਾਸ ਤੇ ਲਾਉਣੇ ਨੂੰ?
ਸਬਜ਼ੀ ਤੇ।
ਉਹ ਤੋਂ ਬਾਅਦ ਬਾਈ ਸਬਜ਼ੀ ਦੇ।
ਸਬਜ਼ੀ ਤੇ ਪਿੰਡ ਪਿੰਡ 'ਚ ਵੇਚਦੇ ਹੋ?
ਹਾਂਜੀ ਬਾਈ। ਹਾਂ ਬਾਈ।
ਤੇ ਇਹਦਾ ਹੈ ਸਿਸਟਮ ਬੈਟਰੀ ਵਾਲਾ ਨਾ?
ਹਾਂ ਬਾਈ, ਬੈਟਰੀ ਵਾਲਾ।
ਹਾਂ।
ਕਿੰਨਾ ਕੁ ਸਾਰਾ ਦਿਨ ਚੱਲ ਜਾਂਦਾ ਚਾਰਜ ਲਾਈ ਤੋਂ?
ਹਾਂ ਬਾਈ, ਹਾਂ, ਸੌ ਕਿਲੋਮੀਟਰ ਵਾਟ ਕੱਢਦਾ ਬਾਈ।
ਦੇਖੋ ਬਈ ਮੁੰਡੇ ਮਿਹਨਤ ਕਰਦੇ ਆ ਕਿ ਨਹੀਂ। ਪੜ੍ਹਾਈ ਬਈ ਆਪਾਂ ਕਿੰਨੀ ਕਰੀ?
ਪੜ੍ਹਾਈ ਬਾਈ ਆਪਾਂ ਅੱਠ ਕੀ ਬਣੇ।
ਅੱਠ। ਤੇ ਹੁਣ ਤੇਰਾ ਯਾਰ ਉਹਨੂੰ ਪਿੱਛੇ ਸਿੱਟਦਾ ਹਨਾ,
ਹੂੰ
ਐਂ ਆ ਬਈ।
ਡੀਸੀ ਨੂੰ ਪਿੱਛੇ ਸਿੱਟਦਾ
ਹੂੰ ਹੂੰ।
ਹਾਂ।
ਨਾ, ਕਿਸੇ ਦੇ ਆਪਦੀ ਮਰਜ਼ੀ ਦਾ ਕੰਮ ਕਰਨਾ ਕਿ ਨਹੀਂ।
ਹਾਂ ਬਾਈ।
ਜਿੱਦੇ ਜੀ ਕੀਤਾ ਮੀਂਹ ਕਣੀ ਪੈਂਦਾ ਰੋਕ ਦੇਗਾ ਕਿ ਨਹੀਂ, ਪੱਕੀ ਜੌਬ ਨਹੀਂ ਗੀ।
ਹਾਂ ਬਾਈ। ਹਾਂ ਬਾਈ।
ਤੇ ਉਹਨੇ ਬਾਈ ਬਣਾ ਲੂਗਾ ਇਹ ਕੰਮ ਬਈ ਬਹੁਤ ਵਧੀਆ ਹਨਾ, ਕਿਸੇ ਦਿਨ ਝਾਕਣਾ ਨਹੀਂ ਪੈਂਦਾ।
ਹਾਂ ਬਾਈ।
ਮੁੰਡਾ ਵੀ ਕਹਿੰਦਾ ਜਮਾਂ ਸਹੀ ਸਿਰਾ ਲੱਗਿਆ ਪੈਣਾ।
ਹੂੰ
ਤੂੰ ਵੀ ਲੈਣਾ ਫਿਰ ਇੱਕ ਹੋਰ,
ਜਮਾ ਸਿਰਾ ਲਿਆਵਾਂਗੇ।
ਹੂੰ।
ਇਹਨੂੰ ਵੀ ਦਵਾ ਨਾਲ ਯਾਰ, ਹੈਂ, ਇਹਨੂੰ ਵੀ ਦਵਾ ਦੇ ਯਾਰ, ਜੇ ਭਰਾ ਨਾ ਭਰਾ ਤਰੱਕੀ ਕਰੇ ਹਨਾ, ਬਹੁਤ ਸੋਹਣਾ ਲੱਗਦਾ ਜਦੋਂ ਆਪਾਂ ਕੰਮ ਕਰਦੇ ਆਂ।
ਲਿਆਵਾਂਗੇ, ਲਿਆਵਾਂਗੇ ਬਾਈ, ਇਹਨੂੰ ਵੀ ਦਵਾ ਲਿਆਵਾਂਗੇ। ਹਾਂ ਬਾਈ। ਹਾਂ ਬਾਈ, ਹਾਂ। ਹਾਂ ਬਾਈ।
ਨਸ਼ਿਆਂ ਤੋਂ ਬੰਦਾ ਦੂਰ ਹੈ, ਮਿਹਨਤ ਦਾ ਕੋਈ ਤੋੜ ਨਹੀਂ ਹਨਾ, ਜਿੰਨੀ ਕਰੋ ਉਨੀ ਥੋੜੀ ਹੈ।
ਹਾਂ ਬਾਈ। ਹੂੰ
ਤੇ ਫਲ ਬਾਈ ਤੁਸੀਂ ਮਿਹਨਤ ਦਾ ਵੇਖੀ ਜਾਂਦੇ ਮੁੰਡਿਆਂ ਨੇ।
ਹੂੰ
ਨਹੀਂ ਅੱਗੇ ਸਾਈਕਲ ਤੇ ਅਗਲਾ ਲੈ ਜਾਂਦਾ ਕੋਈ, ਕਿਵੇਂ ਔਖਾ ਹੁੰਦਾ ਮੋਟਰਸਾਈਕਲ
ਹੂੰ।
ਬਈ ਸਾਈਕਲ ਤੇ ਯਾਰ ਇੰਨੀ ਦੂਰ ਕੌਣ ਆਵੇ, ਹੁਣ ਟਿੱਬੇ ਹੈਗੇ ਅਗਲਾ ਯਾਰ।
ਤੇ ਹਨਾ। ਹੁਣ ਬਾਈ ਇਸ ਤੋਂ ਬਾਅਦ ਇਹਨਾਂ ਨੇ ਸਬਜ਼ੀ ਦੀ ਭਰ ਲੈਣੀ ਆ।
ਹੂੰ।
ਘਰੇ ਲਿਆਂਦੀ ਪਈ ਕਿ ਬਠਿੰਡੇ ਚੱਕਣੀ ਆ?
ਅਹ ਘਰੇ ਆ ਬਾਈ।
ਘਰੇ ਲਿਆਂਦੀ ਪਈ ਆ, ਬਾਂਗਾਂ ਨੇ ਸਾਰੇ ਪਿੰਡ 'ਚ ਹੀ ਤੁਰ ਫਿਰ ਕੇ ਵੇਚਣੀ ਆ ਸ਼ਾਮ ਤੱਕ।
ਹਾਂ ਬਾਈ।
ਠੀਕ ਆ ਕੰਮ ਯਾਰ ਤੁਹਾਡਾ, ਬਹੁਤ ਵਧੀਆ ਲੱਗਿਆ ਬਾਈ।
ਹੁਣ ਟਿੱਬਿਆਂ ਤੇ ਆਏ ਫਿਰਦੇ ਆ
ਹਾਂ
ਹੈਂ, ਮੈਂ ਤਾਂ ਆਖ ਕਿਤੇ
ਦੂਜੇ ਪਿੰਡ ਵੇਲਾ ਯਾਰ, ਕੌਣ ਆਵੇ।
ਹਾਂ।
ਪੱਠੇ ਵੱਢਣਾ ਹੋ ਦੂਜਾ ਰਾਹ ਭੁੱਲ ਗਏ ਬੰਦੇ,
ਹੂੰ, ਨਹੀਂ, ਰਾਹ ਨਹੀਂ ਬਾਈ।
ਰਾਹ ਨਹੀਂ
ਡਬਲ
ਪੱਠੇ ਲੈਣ ਆਏ ਆ।
ਭੁੱਲੇ।
ਕਮਾਣੀਆਂ ਬਾਈ ਇਹਦੇ, ਡਬਲ ਕਮਾਣੀਆਂ ਦਿੱਤੀਆਂ।
ਹਾਂ ਨਹੀਂ ਚੀਜ਼ ਬਹੁਤ ਵਧੀਆ ਬਣਾਈ ਹੈ।
ਹੂੰ।
ਕਿੰਨੇ ਦੀ ਲਿਆਂਦੀ ਸੀ ਇਹ?
ਹਾਂ, ਇਹ ਬਾਈ ਇੱਕ ਲੱਖ ਅਠਾਨਵੇਂ ਦੀ ਪੈ ਗਈ ਬਾਈ।
ਠੀਕ ਆ, ਨਗਦੀ ਲਈ ਸੀ ਕਿਸ਼ਤਾਂ ਤੇ?
ਹਾਂ, ਕਿਸ਼ਤਾਂ ਤੇ, ਕਿਸ਼ਤਾਂ ਦੀ ਬਾਈ।
ਕਿਸ਼ਤਾਂ ਤੇ ਯਾਰ ਚੱਲਦਾ ਹੈ।
ਹਾਂ
ਮੋੜਦੀਆਂ ਫਿਰ?
ਹਾਂ ਬਾਈ, ਇਹਦੀਆਂ ਕਿਸ਼ਤਾਂ ਬਾਈ ਅਠਾਰਾਂ ਸੀ ਤੇ।
ਮੋੜਦੀਆਂ ਕਿਸ਼ਤਾਂ, ਕਿਸ਼ਤਾਂ ਦੀ ਪਰਵਾਹ ਨਹੀਂ ਕਰਨੀ, ਚੱਕ ਦੇ ਫੱਟੇ।
ਹਾਂ ਹਾਂ ਹਾਂ, ਕਿਸ਼ਤਾਂ ਵੀ ਉਹ ਮਹਾਰਾਜ ਦੀ ਕਿਰਪਾ ਹੋਣੀ ਚਾਹੀਦੀ ਬਾਈ।
ਨਾਲੇ ਜਦੋਂ ਹੋਰ ਕਢਾ ਲਿਆ ਨਾਲ ਫਿਰ ਵਿੱਚੇ ਤੁਰੀਆਂ ਫਿਰਨਾ ਕਿ ਨਹੀਂ, ਜਦੋਂ ਕੰਮ ਚੱਲੀ ਜਾਂਦਾ।
ਹਾਂ ਹਾਂ। ਹਾਂਜੀ ਬਾਈ।
ਮੈਂ ਤਾਂ ਕਿਤੇ ਬਾਈ ਵਰਗੇ ਰਾਹ ਭੁੱਲ ਗਏ।
ਨਹੀਂ ਨਹੀਂ ਨਹੀਂ, ਰਾਹ ਨਹੀਂ।
ਉਹ ਚੰਗੀ ਗੱਲ ਆ, ਕੰਮ ਵੀ ਜ਼ਰੂਰੀ ਹੈ ਨਾਲ ਹਨਾ।
ਹੂੰ।
ਠੀਕ ਆ ਬਾਈ। ਲਓ ਵੀ ਸਿੱਖੋ ਮੁੰਡਿਆਂ ਤੋਂ, ਬਹੁਤ ਵਧੀਆ ਕੰਮ ਆ ਇਹ। ਨਾਲੇ ਪਸ਼ੂ ਸਾਂਭਦੇ ਆ, ਨਾਲੇ ਸਬਜ਼ੀ ਵੇਚਦੇ ਆ, ਤੇ ਨਾਲੇ ਆਪਦਾ ਘਰ ਦਾ ਕਾਰੋਬਾਰ ਵਧੀਆ ਚਲਾਉਂਦੇ ਆ, ਨਾ ਕੋਈ ਗੁਲਾਮੀ।
ਹਾਂ ਬਾਈ।
ਠੀਕ ਹੈ ਜੀ।